ਅੱਜ ਜਿੱਥੇ ਮੇਰੇ ਵਿਰੋਧੀ ਆਣਗੇ, ਹਾਲਾਂਕਿ ਮੈਂ ਕਹਿੰਦੀ ਸਾਰੇ ਬਾਦਲ ਅਕਾਲੀ ਦਲ ਪਰਿਵਾਰ ਦੇ ਹੀ ਹੈਗੇ, ਭਾਵੇਂ ਲੰਬੀ ਹਲਕੇ ਉਹ ਸਾਡਾ ਪਰਿਵਾਰਕ ਹਲਕਾ, ਭਾਵੇਂ ਦੂਜੀ ਦੋ ਪਾਰਟੀਆਂ ਉਹ ਵੀ ਅਕਾਲੀ ਦਲ ਦੇ ਹੀ ਹੈਗੇ। ਸਾਨੂੰ ਭੰਡਣ ਨੂੰ ਜਾਂ ਮੇਰੇ ਵਿੱਚ ਨੁਕਸ ਕੱਢਣ ਚੋਂ ਜਾਂ ਸਾਡੀ ਪਾਰਟੀ ਵਿੱਚ, ਮੈਂ ਜਾਵਾਂਗੀ ਲੋਕਾਂ ਦੇ ਕੋਲ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਤੇ ਆਪਣੀ ਪਾਰਟੀ ਦੇ ਕੀਤੇ ਹੋਏ ਸੇਵਾ ਦੇ ਆਧਾਰ 'ਤੇ ਤੇ ਅੱਗੇ ਲੋਕਾਂ ਦੀ ਸੇਵਾ ਕਰਨ।
ਬੀਬਾ ਜੀ,
ਮੈਂ ਆਸ ਕਰਦੀ ਹਾਂ ਕਿ ਚੋਣ ਕਮਿਸ਼ਨ ਇਹਨਾਂ ਦੀ ਕਠਪੁਤਲੀ ਤੇ ਰਬਰ ਸਟੈਂਪ ਬਣ ਕੇ ਨਾ ਬੈਠੇ ਰਹੇ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਕੱਲ੍ਹ shiromani_akali_dal ਦੇ ਵੱਲੋਂ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਬਠਿੰਡਾ ਦੇ ਗੁਰਦੁਆਰਾ ਸ਼੍ਰੀ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਉਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਪਰਮਾਤਮਾ ਦਾ ਆਸ਼ੀਰਵਾਦ ਲਿਆ ਗਿਆ। ਉੱਥੇ ਹੀ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਿਆਂ ਪੰਜਾਬੀਆਂ ਦੇ ਨਾਲ ਵੱਡੇ ਵਾਅਦੇ ਕੀਤੇ ਤੇ ਕਿਹਾ ਕਿ ਪੰਜਾਬ ਦੇ ਲਈ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਤੇ ਮੁੜ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਇਆ ਜਾਵੇਗਾ। ਉੱਥੇ ਹੀ ਜਾਂਦੇ ਜਾਂਦੇ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ।
ਅੱਜ ਜਿੱਥੇ ਮੇਰੇ ਵਿਰੋਧੀ ਆਣਗੇ, ਹਾਲਾਂਕਿ ਮੈਂ ਕਹਿੰਦੀ ਸਾਰੇ ਬਾਦਲ ਅਕਾਲੀ ਦਲ ਪਰਿਵਾਰ ਦੇ ਹੀ ਹੈਗੇ, ਭਾਵੇਂ ਲੰਬੀ ਹਲਕੇ ਉਹ ਸਾਡਾ ਪਰਿਵਾਰਕ ਹਲਕਾ, ਭਾਵੇਂ ਦੂਜੀ ਦੋ ਪਾਰਟੀਆਂ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਉਮੀਦਵਾਰ।
ਬੀਬਾ ਜੀ, ਸ਼ਹਿਰੀ ਬੀਬਾ ਜੀ,
ਸੋ ਇਹ ਆਣਗੇ ਲੋਕਾਂ ਦੇ ਕੋਲ ਸਾਨੂੰ ਭੰਡਣ ਨੂੰ ਜਾਂ ਮੇਰੇ ਵਿੱਚ ਨੁਕਸ ਕੱਢਣ ਚੋਂ ਜਾਂ ਸਾਡੀ ਪਾਰਟੀ ਵਿੱਚ, ਮੈਂ ਜਾਵਾਂਗੀ ਲੋਕਾਂ ਦੇ ਕੋਲ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਤੇ ਆਪਣੀ ਪਾਰਟੀ ਦੇ ਕੀਤੇ ਹੋਏ ਸੇਵਾ ਦੇ ਆਧਾਰ 'ਤੇ ਤੇ ਅੱਗੇ ਲੋਕਾਂ ਦੀ ਸੇਵਾ ਕਰਨ ਵਾਸਤੇ।
ਬੀਬਾ ਜੀ, ਬੀਬਾ ਜੀ, ਚੋਣ ਜਾਬਤਾ ਲੱਗ ਗਿਆ, ਸ਼ਹਿਰੀ ਐਮਐਲਏ ਆਪ ਵੱਲੋਂ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਜੋ ਜੋ ਕਹਿ ਰਿਹਾ ਮੈਨੂੰ ਉਹਦੀ ਕੋਈ ਪਰਵਾਹ ਨਹੀਂ। ਮੈਂ ਆਸ ਕਰਦੀ ਹਾਂ ਕਿ ਚੋਣ ਕਮਿਸ਼ਨ ਇਹਨਾਂ ਦੀ ਕਠਪੁਤਲੀ ਤੇ ਰਬਰ ਸਟੈਂਪ ਬਣ ਕੇ ਨਾ ਬੈਠੇ ਰਹੇ, ਲੇਕਿਨ ਚੋਣ ਜਾਬਤੇ ਦੀ ਜਿਹੜੀ ਉਲੰਘਣਾ ਹੋਈ ਹੈ, ਜੇ ਫ੍ਰੀ ਤੇ ਫੇਅਰ ਇਲੈਕਸ਼ਨ ਹੈ ਤੇ ਇਹਨਾਂ ਦੇ ਖਿਲਾਫ ਐਕਸ਼ਨ ਹੋਊਗਾ, ਤੇ ਜੇ ਫਿਕਸਡ ਮੈਚ ਖੇਲਿਆ ਜਾ ਰਿਹਾ ਹੈ ਸਾਰੀ ਪਾਰਟੀਆਂ ਦੇ ਅਕਾਲੀ ਦਲ ਦੇ ਖਿਲਾਫ, ਜਿਵੇਂ 7 ਸਾਲਾਂ ਚੋਂ ਇਹਨਾਂ ਦਾ ਭੰਡੀ ਪ੍ਰਚਾਰ ਇੱਕ ਫਿਕਸਡ ਮੈਚ ਸੀ, ਫਿਰ ਚੋਣ ਕਮਿਸ਼ਨ ਇਸ ਵੱਡੀ ਉਲੰਘਣਾ ਦਾ ਕੋਈ ਐਕਸ਼ਨ ਨਹੀਂ ਲਊਗਾ ਤੇ ਲੋਕਾਂ ਦੇ ਸਾਹਮਣੇ ਸੱਚਾਈ ਸਾਹਮਣੇ।
Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।